Bussan Da Kraea ਹੁਣ ਫੇਰ ਹੈ ਵਧਾਇਆ, Bussan Da Kraea ਹੁਣ ਫੇਰ ਹੈ ਵਧਾਇਆ। ਜਦੋਂ ਸਵਾਰੀ ਬੱਸ ਵਿੱਚ ਚੜ੍ਹਦੀ ਆ, ਟਿਕਟ ਕਟਾਉਣ ਦੇ ਮਗਰੋਂ ਸਵਾਰੀ ਬੁੜਬੁੜ ਕਰਦੀ ਆ। ਟਿਕਟ ਕਟਾਉਣ ਦੇ ਮਗਰੋਂ ਸਵਾਰੀ ਬੁੜਬੁੜ ਕਰਦੀ ਆ। ਕੰਡਕਟਰ ਜਦੋਂ ਟਿਕਟ ਕਟਾਉਣ ਨੂੰ ਆਖੇ, ਸਵਾਰੀ ਕੌੜਾ ਕੌੜਾ ਜਿਹਾ ਝਾਕੇ। ਕੰਡਕਟਰ ਜਦੋਂ ਟਿਕਟ ਕਟਾਉਣ ਨੂੰ ਆਖੇ, ਸਵਾਰੀ ਕੌੜਾ ਕੌੜਾ ਜਿਹਾ ਝਾਕੇ। ਜਦੋਂ ਪੈਸੇ ਦੇ ਕੇ ਟਿਕਟ ਫੜਦੀ ਆ, ਟਿਕਟ ਕਟਾਉਣ ਦੇ ਮਗਰੋਂ ਸਵਾਰੀ ਬੁੜਬੁੜ ਕਰਦੀ ਆ। ਟਿਕਟ ਕਟਾਉਣ ਦੇ ਮਗਰੋਂ ਸਵਾਰੀ ਬੁੜਬੁੜ ਕਰਦੀ ਆ। ਕੰਡਕਟਰ ਫਿਰਦਾ ਭਾਣ ਖੜਕਾਉਂਦਾ, ਭੀੜ ਵਿੱਚ ਦੀ ਲੰਘ ਜੇ ਫਸਦਾ ਫਸਾਉਂਦਾ। ਕੰਡਕਟਰ ਫਿਰਦਾ ਭਾਣ ਖੜਕਾਉਂਦਾ, ਭੀੜ ਵਿੱਚ ਦੀ ਲੰਘ ਜੇ ਫਸਦਾ ਫਸਾਉਂਦਾ। ਉਦੋਂ ਸਵਾਰੀ ਚੜ੍ਹ ਜੇ ਜਦੋਂ ਬੱਸ ਅੱਡੇ ਤੇ ਖੜ੍ਹਦੀ ਐ। ਟਿਕਟ ਕਟਾਉਣ ਦੇ ਮਗਰੋਂ ਸਵਾਰੀ ਬੁੜਬੁੜ ਕਰਦੀ ਐ। ਟਿਕਟ ਕਟਾਉਣ ਦੇ ਮਗਰੋਂ ਸਵਾਰੀ ਬੁੜਬੁੜ ਕਰਦੀ ਐ।